ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਭਗਵਾਨਪੁਰ,
ਆਪਾਂ ਪਹੁੰਚੇ ਆ ਕਮਲ ਡੇਅਰੀ ਫਾਰਮ ਤੇ। ਤੇ ਲਗਭਗ ਸਾਰੇ ਵੀਰ ਮੇਰੇ ਭਰਾ YouTube ਜਿੰਨਾ ਵੀ ਵੇਖਦੇ ਆ, ਸਾਰਿਆਂ ਨੇ ਪਛਾਣ ਹੀ ਲਿਆ ਹੋਣਾ ਵੀਰ ਹੋਣਾ ਨੂੰ। ਤੇ ਆਪਾਂ ਪਹੁੰਚੇ ਆ ਕਮਲ ਭਾਜੀ ਹੋਣਾ ਦੇ ਕੋਲ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, ਤਿੰਨ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਬਿਲਕੁਲ ਗੱਭਣਾਂ ਤਿਆਰ ਆ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਹੋਰ ਸੁਣਾਓ ਜੀ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਰਪਾ ਬਾਬਾ ਘੁੰਮਣ ਪਾਤਸ਼ਾਹ ਦੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਕਮਲ ਸਿੰਘ ਜੀ।
ਠੀਕ ਹੈ ਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਫੋਨ ਨੰਬਰ 981590
ਹਾਂਜੀ।
6784।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ, ਕਰੀਏ ਭਾਈ।
ਇੱਧਰ ਬੈਠ ਤੋਂ ਕਰ ਲਈਏ ਕਿ ਜਾਂ ਝੋਟੀਆਂ ਤੋਂ?
ਜਿੱਧਰ ਮਰਜ਼ੀ ਕਰ ਲਓ ਜੀ।
ਠੀਕ ਠੀਕ ਆ, ਆਜੋ ਫਿਰ ਇੱਧਰੋਂ ਹੀ ਹੋ ਜਾਈਏ।
ਗਾਵਾਂ ਤੱਕ ਕਰ ਲਓ। ਹਾਂਜੀ।
ਦੱਸਿਓ ਆਦੇ ਬੈੜ ਦੇ ਬਾਰੇ, ਕਿੰਨਵਾਂ ਸੂਆ ਸੂਣਾ ਨਾ ਤੇ ਕੀ ਮਿਲਕ ਰਿਕਾਰਡ ਇਹਦਾ?
ਹਾਂਜੀ ਭਾਜੀ, ਉਹ ਦੂਜਾ ਸੂਆ ਤੇ ਭਾਜੀ ਤੀਜਾ ਸੂਆ ਹੋਊਗਾ ਗਾਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਖੜਦੀ ਜੇ?
ਟਾਈਮ ਭਾਜੀ ਇਹਨੇ ਹਫ਼ਤਾ ਲੈ ਜਾਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪਿਛਲੇ ਸੂਬੇ ਦਾ ਹੈਗਾ ਪਤਾ ਕੁਝ ਮਿਲਕ ਰਿਕਾਰਡ ਦਾ?
ਹਾਂਜੀ ਭਾਜੀ, ਇਹਦਾ ਜੀ 20 22 ਪਲੱਸ ਦੁੱਧ ਕੱਢਦੀ ਵੀ ਹੈ, 20 ਤੋਂ ਉੱਪਰ ਹੀ ਕੱਢਿਆ ਇਹਨੇ।
ਠੀਕ ਹੈ, ਠੀਕ ਹੈ ਜੀ। ਖੋਲੋ ਫਿਰ, ਖੋਲ ਕੇ ਵਿਖਾਈਏ। ਹਾਂਜੀ ਬਾਈ ਜੀ, ਆਜੋ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਮਿਲਕ ਰਿਕਾਰਡ ਪਿਛਲੇ ਸੂਬੇ ਦਾ ਦੱਸਦੇ ਕਿ 20 22 ਲੀਟਰ ਦਾ ਹੈਗਾ ਵਾ।
ਹਾਂਜੀ।
ਤੇ ਆਜੋ ਹੁਣ ਤੁਹਾਨੂੰ ਲਾਗੇ ਤੋਂ ਆਪਾਂ।
ਹੋਰ ਬਹੁਤ ਬਰੀਕ ਹੈ ਬੁੱਥੀ ਵੇਖੋ, ਬਹੁਤ ਸੋਹਣੀ ਗਾਂ ਦੀ ਆ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਚੰਗੇ ਕੱਦ ਕਾਠ ਵਾਲੀ ਆ।
ਤੇ ਪਾਣੀ ਪੀ ਲੈ ਪਹਿਲਾਂ।
ਤੇ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ। ਕਿੰਨਾ ਕੁ ਟਾਈਮ ਭਾਜੀ ਖੜਦੀ ਆ ਜੇ?
ਇਹ ਭਾਜੀ ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂਈ 10 ਦਿਨਾਂ ਦੇ ਵਿੱਚ ਵਿੱਚ।
ਠੀਕ ਹੈ, ਠੀਕ ਹੈ ਜੀ। ਅਜੇ ਵੀਰ ਜੀ ਤੁਸੀਂ ਚੈੱਕ ਕਰ ਸਕਦੇ, ਢਿੱਲਾ ਢੁੱਲਾ ਕਾਫੀ ਜ਼ਿਆਦਾ ਵਾ ਹਵਾਨੇ ਤੇ।
ਹਾਂਜੀ।
ਤੇ ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਵਾ ਇਹਦਾ। ਲਿਓ ਵੀਰ ਜੀ, ਮੋੜ ਲਿਓ। ਬਾਕੀ ਫਾਰਮ ਵਾਲੀ ਵੈੜ ਆ ਤੇ ਕੋਈ ਵੀਰ ਭਰਾ ਸਾਹ ਵਾਲਾ ਲੈ ਲੂਗਾ ਤੇ ਚੰਗਾ ਇਹਨੇ ਦੁੱਧ ਚਵਾਈ ਜਾਣਾ ਵਾ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ।
ਠੀਕ ਹੈ ਜੀ ਗਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਿਲਕੁਲ ਚੈੱਕ ਕਰ ਸਕਦੇ ਜੇ, ਐਨ ਠੰਡੀ ਸੀਲ ਵੈੜ ਆ। ਤੇ ਤੀਜਾ ਸੂਆ ਵੀਰ ਕਹਿੰਦਾ ਕਿ ਲਾ ਕੇ ਕੋਈ ਲੈ ਲੇ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਭਾਜੀ ਮੁੱਲ ਇਹਦਾ 55 ਕਰਾ ਲਓ, 60 ਕਰਾ ਲਓ।
ਅੱਛਾ ਜੀ।
50,000 ਤੋਂ ਮਾਣ ਤਾਨ ਕਰ ਦਾਂਗੇ।
50,000 ਚੋਂ ਕਰ ਹੀ ਦਈਏ ਮਾਣ ਤਾਨ ਕੇ।
ਹਾਂਜੀ। ਹਾਂਜੀ, ਕਰ ਦਿਓ ਜਿੰਨਾ ਕਰਨਾ ਜੀ।
ਹਜ਼ਾਰ ਛੱਡ ਦਈਏ?
ਹਾਂਜੀ।
ਹਜ਼ਾਰ।
2000 ਛੱਡ ਦਾਂਗੇ।
48,000 ਦੀ?
ਹਾਂਜੀ, 48,000।
ਲਓ ਭਾਜੀ, 48,000 ਦੀ। ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਮਿਲਕ ਰਿਕਾਰਡ ਵਾਲੀ ਆ।
ਹਾਂਜੀ।
ਤੇ ਅੱਜ ਹੁਣ ਦੂਜੇ ਨੰਬਰ ਤੇ ਬਿਲਕੁਲ ਤਾਜੀ ਸੂਈ ਵੈੜ।
ਰਾਤ ਦੀ ਸੂਈ ਮਗਰ ਵੱਛੀ ਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ। ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਤਾਜੀ ਸੂਈ ਆ ਜੇ। ਇਹਦਾ ਕੀ ਜੇ ਮਿਲਕ ਰਿਕਾਰਡ ਕਿੱਦਾਂ?
ਇਹ ਭਾਜੀ ਐ ਤਾਂ ਇਹ 15 16 ਅਲੱਗ ਕਰ ਦਿੱਤੀ ਜੀ।
ਅੱਛਾ ਜੀ।
ਹਾਂਜੀ।
ਇਸ ਟਾਈਮ ਕਿੰਨਾ ਮੌਕੇ ਦਾ ਆ ਜਿਹੜਾ?
ਪਰ ਹੁਣ ਤਾਂ ਸਵੇਰ ਦੀ ਬੋਲਾ ਹੀ ਹੈ, ਹੁਣ ਤੇ ਸਵੇਰੇ ਚੋਇਆ 4 4.5 ਕਿਲੋ ਚੋਇਆ ਕੋ ਬੱਚੇ ਨੂੰ ਛੱਡਤਾ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਇਹ ਖੋਲੋ ਫਿਰ ਵੀਰ ਜੀ ਨੂੰ ਖੋਲ ਕੇ ਵਿਖਾ ਦਈਏ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸੋਹਣੀ ਵੈੜ ਆ ਤੇ ਇਹ ਵੀ ਚੰਗੇ ਕੱਦ ਕਾਠ ਵਾਲੀ ਆ।
ਇਹ ਲੱਪਾ ਲੁੱਪਾ ਲਾਇਆ ਵੈੜ ਨੇ।
ਤੇ ਲਾਗੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਇਹਦੀ ਵੀ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ ਤੇ ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਆ। ਤੇ ਜਵਾਕ ਇਹਦੇ ਮਗਰ ਫੀਮੇਲ ਕਾਫ ਆ ਗਿਆ ਜੀ, ਬਹੁਤ ਸ਼ਾਨਦਾਰ ਆ। ਆਹ ਵਾਲਾ ਤੁਸੀਂ ਚੈੱਕ ਕਰ ਸਕਦੇ।
ਵੱਛੀ ਬਹੁਤ ਚੰਗੀ ਆ, ਵੇਖੋ ਜੀ ਵੱਛੀ ਕਿੱਡੀ ਸ਼ਾਨਦਾਰ ਜੀ।
ਠੀਕ ਹੈ ਜੀ।
ਬਹੁਤ ਕੁਆਲਿਟੀ ਦੀ ਵੱਛੀ ਆ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਭਾਜੀ ਦਾ ਫਿਰ?
ਹਾਂਜੀ।
ਕੀ ਮੁੱਲ ਇਹਦਾ ਫਿਰ?
ਮੁੱਲ ਭਾਜੀ ਇਹਦਾ 35,000 ਜੀ।
ਅੱਛਾ ਜੀ।
35, 32,000 ਦੀ ਵੈੜ ਦੇ ਦਾਂਗੇ।
32,000 ਦੀ।
ਹਾਂਜੀ, ਬਹੁਤ ਠੰਡੀ ਠੰਡੀ ਜੀ। ਜਵਾਬ ਜਵਾਬ ਬਹੁਤ ਵਧੀਆ ਲੱਗਾ ਜੀ।
ਹਾਂਜੀ ਬਾਈ, ਚੈੱਕ ਕਰ ਸਕਦੇ ਆ, ਠੰਡੀ ਸੀਲ ਇਹ ਵੀ।
ਹਾਂਜੀ ਹਾਂਜੀ।
ਤੇ ਦੁੱਧ ਇਹ ਵੀ ਚੰਗਾ ਚਵਾਈ ਜਾਊਗੀ 14 15 ਲੀਟਰ।
ਹਾਂਜੀ, 14 15 ਲੀਟਰ ਆਰਾਮ ਨਾਲ ਚਵਾਈ ਜਾਊਗੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ ਵੀਰ ਜੀ, 2 ਨੰਬਰ ਵਾਲੀ 32,000 ਦੀ ਜੇ। ਤੇ ਆਜੋ ਤੀਜੇ ਨੰਬਰ ਤੇ ਹੁਣ।
ਹਾਂ, ਝੋਟੀ ਗੱਭਣ ਜੇ, ਦੂਜੇ ਸੂਏ ਝੋਟੀ ਜੀ।
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਭਾਜੀ ਇਹਨੇ ਹਫ਼ਤਾ ਲੈ ਜਾਣਾ ਜੀ।
ਠੀਕ ਹੈ, ਠੀਕ ਹੈ। ਇਹਦੇ ਪਿਛਲੇ ਸੂਏ ਦਾ ਕੀ ਮਿਲਕ ਰਿਕਾਰਡ ਸੀ?
ਭਾਜੀ ਇਹਦਾ 13 14, 13 14, 15 ਪਲੱਸ ਵੀ ਕੱਢਿਆ ਉਹਨਾਂ।
ਠੀਕ ਹੈ, ਠੀਕ ਹੈ। ਹਾਂਜੀ ਭਾਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ।
ਹਾਂ,
ਠੀਕ, ਖੋਲੋ ਵੀਰ ਜੀ ਇਹਨੂੰ ਫਿਰ ਖੋਲ ਕੇ ਵਿਖਾਈਏ। ਹਾਂਜੀ ਭਾਜੀ, ਚੰਗੇ ਕੱਦ ਕਾਠ ਵਾਲੀ ਆ, ਤੁਸੀਂ ਚੈੱਕ ਕਰ ਸਕਦੇ ਜੇ।
ਬਹੁਤ ਵਜਨ ਵਾਲੀ ਮੈਂਹ ਆ, ਦੁੱਧ ਵਾਲੀ ਆ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਚੰਗੀ ਸਾਂਭ ਸੂੰਭ ਕੀਤੀ ਕਿਸੇ ਵੀਰ ਭਰਾ ਨੇ। ਤੇ ਲਾਗੇ ਤੁਸੀਂ ਥਣਾਂ ਦਾ ਸਾਈਜ਼ ਤੇ ਅਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਕਿੰਨਾ ਕੁ ਦੱਸਿਆ ਟਾਈਮ ਖੜਦੀ ਭਾਜੀ?
ਭਾਈ ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂ ਪੈਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਫ਼ਤੇ ਕੁ ਦੀ ਕੱਚੀ ਜੇ ਤੇ ਬਾਕੀ ਸੂਣ ਤੱਕ ਚੰਗੀ ਬਣ ਜਾਊਗੀ ਇਹ ਵੀ।
ਬਣਦੀ ਬਹੁਤ ਝੋਟੀ ਸਾਹਿਬ ਪਿੱਛੇ ਬਣੂਗੀ ਜੀ ਚੱਡਾ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਭਾਈ ਜਿਹੜਾ ਮਰਜ਼ੀ ਕਰ ਲਓ, 85,000 ਦੀ ਮੈਂਹ ਦੇ ਦਾਂਗੇ।
85,000 ਦੀ।
ਹਾਂ, 85,000 ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਤੀਜੇ ਨੰਬਰ ਤੇ ਜਿਹੜੀ ਝੋਟੀ ਆ 85,000 ਚੋਂ ਵੀਰ ਕਹਿੰਦਾ ਕਿ ਮਾਣ ਤਾਨ ਕਰ ਦਾਂਗੇ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਭਾਜੀ ਸੂਈ ਜੇ ਝੋਟੀ, 9 ਲੀਟਰ ਦੁੱਧ ਦੀ ਕੱਟੀ ਮਗਰ ਜੀ ਇਹਦੀ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਅੱਜ ਪੰਜ ਛੇਵਾਂ ਦਿਨ ਜੀ।
ਠੀਕ ਹੈ ਜੀ।
ਹਾਂਜੀ, ਚੁਆਪ ਸਵਾਪ ਬਹੁਤ ਵਧੀਆ, ਓਕੇ ਜੀ।
ਠੀਕ ਹੈ ਜੀ। ਜਵਾਕ ਕੀ ਇਹਦੇ ਪਿੱਛੇ?
ਕੱਟੀ ਜੇ ਦੇ ਮਗਰ।
ਲਓ ਬਾਈ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ। ਇਹ ਤੇ ਜਿਹੜਾ ਮੌਕੇ ਤੇ ਹਾਜ਼ਰ ਆ, 9 ਲੀਟਰ ਬਿਲਕੁਲ ਤਿਆਰ ਜੇ ਦੁੱਧ ਤੇ ਸੂਈ ਨੂੰ ਲਗਭਗ 6 ਦਿਨਾਂ ਦੇ ਲਾਗੇ ਬੰਨੇ ਹੋ ਗਿਆ ਵਾ। ਖੋਲੋ ਵੀਰ ਜੀ ਇਹਨੂੰ ਵੀ ਫਿਰ।
ਬਹੁਤ ਚੰਗੀ ਸੇਵਾ ਕਰੋ ਝੋਟੀ, ਦੁੱਧ 11-12 ਕਿਲੋ ਕੱਢੀ ਜਾਣਾ।
ਠੀਕ ਹੈ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਥੋੜੇ ਜਿਹੇ ਡਰਦੀ ਸਾਡੇ ਕੋਲੋਂ। ਬਿਲਕੁਲ ਐਨ ਜੈਡ ਬਲੈਕ ਚ ਆ ਗਈ ਆ ਤੇ ਪੂਛ ਤੇ ਵਾਲ ਥੋੜੇ ਜਿਹੇ ਹੈਗੇ ਆ ਚਿੱਟੇ। ਤੇ ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਆਹ ਮਗਰ ਕੱਟੀ ਜੇ।
ਤੇ ਆਹ ਵਾਲਾ ਵੀਰ ਜੀ ਇਹਦਾ ਜਵਾਕ ਜੇ, ਫੀਮੇਲ ਕਾਫ ਆ ਗਿਆ ਪਿੱਛੇ। ਲਾਗੇ ਦੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਆ। ਕਿੰਨੇ ਕੁ ਵਜੇ ਕੀਤੀ ਚਵਾਈ ਸਵੇਰੇ ਇਹਨਾਂ ਦੀ?
ਹਾਂਜੀ, ਸਵੇਰੇ ਭਾਜੀ ਅਸੀਂ ਚਵਾਈ ਕਰਦੇ 5 ਤੋਂ 5।
ਠੀਕ ਹੈ, 5 ਤੋਂ 5।
ਹਾਂਜੀ, ਐਵੇਂ ਤੁਹਾਨੂੰ ਕਹੀ ਵੀ 7 ਵਜੇ 8 ਵਜੇ ਕਰਨੇ, 5 ਤੋਂ 5 ਪੂਰੇ ਟਾਈਮ ਚਵਾਈ ਕਰੀ।
ਠੀਕ ਹੈ। ਹਾਂਜੀ ਬਾਈ ਜੀ, ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ, ਅਜੇ 3 ਕੁ ਦਾ ਟਾਈਮ ਹੋਇਆ ਜੇ ਤੇ ਸਵੇਰੇ ਵੀਰ ਹੋਣਾਂ ਨੇ 5 ਵਜੇ ਦੀ ਚਵਾਈ ਕੀਤੀ ਆ।
ਹਾਂਜੀ
ਕੀ ਮੁੱਲ ਭਾਜੀ ਇਹਦਾ ਫਿਰ?
ਭਾਜੀ, ਇਹਦਾ ਮੁੱਲ ਜੀ 75,000 ਰੁਪਈਆ।
ਤੇ ਕਰ ਦਈਏ ਮਾਣ ਤਾਣ ਚੋਂ?
ਚਲੋ ਵੇਖ ਲਓ, ਕਰ ਲਓ ਜਿੰਨਾ ਕਰਨਾ ਜੀ।
ਨਹੀਂ, ਦੱਸ ਹੀ ਦੋ ਜਿੰਨੇ ਕੁ ਆਪਾਂ ਦੇ ਦੇਣੀ।
ਜਿੰਨੇ ਦੇ ਦੇਣੀ ਆ।
ਹਾਂਜੀ।
72,000 ਦੇ ਦਾਂਗੇ।
ਲਓ ਬਾਈ ਜੀ, 72,000 ਦੀ ਵੀਰ ਚੌਥੇ ਨੰਬਰ ਵਾਲੀ ਜੇ। ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਤੇ ਚੰਗਾ ਦੁੱਧ ਚਵਾਈ ਜਾਊਗੀ ਇਹ ਵੀ।
ਚਵਾ ਸਾਹਿਬ ਬਹੁਤ ਵਧੀਆ, ਭੋਲੀ ਧਾਰ ਵਰਗੀ।
ਠੀਕ ਹੈ ਜੀ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ।
ਹਾਂਜੀ,
ਦੱਸੋ ਵੀਰ ਜੀ ਇਹਦੇ ਬਾਰੇ।
ਇਹ ਭਾਜੀ ਤੀਜੇ ਸੂਏ ਸੂਈ ਜੇ।
ਅੱਛਾ ਜੀ।
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਬੋਲਾ ਥੱਲੇ 7 ਤੋਂ 8 ਦੇ ਲਗਭਗ ਹੈ, 7:30 ਹੋਵੇ, 8 ਹੋਵੇ, 7 ਹੋਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸੱਤਾਂ ਤੋਂ ਉੱਪਰ ਹੀ ਜੇ।
ਇਹਦੇ ਠੀਕ ਹੈ, ਜਵਾਕ ਕੀ ਇਹਦੇ ਪਿੱਛੇ?
ਇਹਦੇ ਮਗਰ ਵੀ ਕੱਟੀ ਜੀ।
ਠੀਕ ਹੈ ਜੀ। ਲਓ ਵੀਰ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ। ਖੋਲੋ ਵੀਰ ਜੀ ਇਹਨੂੰ ਫਿਰ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਤੇ ਫੇਸ ਕੁਆਲਿਟੀ ਵੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਬਹੁਤ ਸ਼ਾਨਦਾਰ ਅਡਰ ਕੁਆਲਿਟੀ ਦੇ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਇਹਦਾ। ਤੇ ਇਹਦੇ ਪਿੱਛੇ ਵੀ ਜਵਾਕ ਫੀਮੇਲ ਕਾਫ ਆ ਗਿਆ ਪਿੱਛੇ।
ਉਹ ਸਾਹਮਣੇ ਕੱਟੀ ਆ, ਆਹ ਨਾੜੂ ਨਾਲ ਹੀ ਹੈ ਜੀ।
ਠੀਕ ਹੈ, ਆਹ ਵਾਲਾ ਜਵਾਕ ਹੈ ਵੀਰ ਜੀ ਇਹਦਾ, ਬਿਲਕੁਲ ਤਾਜ਼ਾ ਜਿਹਾ ਜੇ ਨਾੜੂ ਤੇ ਚੈੱਕ ਕਰ ਸਕਦੇ ਤੁਸੀਂ।